ਉੱਘੇ ਸਮਾਜ ਸੇਵਕ, ਸੀਨੀਅਰ ਸਿਆਸਤਦਾਨ, ਆਮ ਆਦਮੀ ਪਾਰਟੀ ਦੇ ਆਗੂ ਸੁਖਵੰਤ ਸਿੰਘ ਪੱਡਾ ਦੇ ਪਰਿਵਾਰ ਵੱਲੋਂ ਸਿਵਲ ਹਸਪਤਾਲ ਕਪੂਰਥਲਾ ਵਿਖੇ ਨਵ ਜਨਮੀਆਂ 13 ਬੱਚੀਆਂ ਤੇ 16 ਬੱਚਿਆਂ ਨਾਲ ਮਿਲ ਕੇ ਲੋਹੜੀ ਮਨਾਈ ਗਈ। ਪੱਡਾ ਪਰਿਵਾਰ ਵੱਲੋਂ ਇਸ ਦੌਰਾਨ ਬੱਚਿਆਂ ਨੂੰ ਇੱਕ ਸੂਟ, ਮੂੰਗਫਲੀ, ਰਿਉੜੀਆਂ ਤੇ ਗੱਚਕ ਦਿੱਤੀ ਗਈ। ਇਸ ਮੌਕੇ ਤੇ ਸੁਖਵੰਤ ਸਿੰਘ ਪੱਡਾ ਨੇ ਕਿਹਾ ਕਿ ਅੱਜ ਦੇ ਦੌਰ ਵਿੱਚ ਧੀਆਂ ਪੁੱਤਰਾਂ ਨਾਲੋਂ ਕਿਸੇ ਵੀ ਖੇਤਰ ਵਿੱਚ ਘੱਟ ਨਹੀਂ ਹਨ। ਉਹ ਚਾਹੇ ਪੜ੍ਹਾਈ ਦਾ ਖੇਤਰ ਹੋਵੇ, ਰੱਖਿਆ ਖੇਤਰ ਹੋਵੇ ਜਾਂ ਫਿਰ ਵਿਗਿਆਨ ਦਾ ਖੇਤਰ ਹੋਵੇ, ਅੱਜ ਧੀਆਂ ਨੇ ਹਰ ਖੇਤਰ ਵਿੱਚ ਮੱਲਾਂ ਮਾਰੀਆਂ ਹਨ। ਅੱਜ ਦੇ ਯੁੱਗ ਵਿੱਚ ਧੀਆਂ ਤੇ ਪੁੱਤਰਾਂ ਵਿੱਚ ਕੋਈ ਫਰਕ ਨਹੀਂ ਰਹਿ ਗਿਆ। ਅੱਜ ਸਾਡੇ ਸਮਾਜ ਵਿੱਚ ਧੀਆਂ ਕਾਰਨ ਮਾਪਿਆਂ ਦੇ ਸਿਰ ਫਖਰ ਤੇ ਮਾਣ ਨਾਲ ਉੱਚੇ ਹੋ ਰਹੇ ਹਨ।
ਸੌਰੀ, ਮੈਂ ਤੁਹਾਨੂੰ ਵਿੱਚ ਹੀ ਕਹਿ ਦੇਣਾ ਚਾਹੁੰਦਾ ਕਿ ਇਕੱਲੇ ਧੀਆਂ ਦੀ ਨਹੀਂ, ਜਿਸ ਤਰ੍ਹਾਂ ਪਹਿਲਾਂ ਪੁੱਤਾਂ ਦੀ ਮਨਾਈ ਜਾਂਦੀ ਸੀ, ਹੁਣ ਸਾਂਝੀ ਲੋਹੜੀ ਜਿਹੜੀ ਮਨਾਈ ਜਾ ਰਹੀ ਹੈ। ਔਰ ਮੈਨੂੰ ਖੁਸ਼ੀ ਆ ਕਿ ਜਿਹੜੀਆਂ ਸਾਡੀਆਂ ਧੀਆਂ ਅੱਗੇ ਆ ਰਹੀਆਂ, ਐਜੂਕੇਸ਼ਨ 'ਚ ਵੀ ਮਤਲਬ ਅੱਗੇ ਨੇ। ਔਰ ਜੋ ਪਹਿਲਾਂ ਬੇਟੇ ਸਾਡੇ ਵੱਡੀਆਂ ਵੱਡੀਆਂ ਨੌਕਰੀਆਂ ਤੇ ਜਾਂ ਮਤਲਬ ਵੱਡੇ ਵੱਡੇ ਕੰਮ ਕਰਦੇ ਸੀ, ਅੱਜ ਸਾਡੀਆਂ ਧੀਆਂ ਵੀ ਉਹਨਾਂ ਦੇ ਬਰਾਬਰ ਖੜੀਆਂ। ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ। ਦੇਖੋ, ਮੈਸੇਜ ਮੈਂ ਇਹੀ ਦੇਣਾ ਚਾਹੁੰਦਾ ਕਿ ਜਿਹੜੀਆਂ ਸਾਡੀਆਂ ਧੀਆਂ ਵਾ, ਸਾਡੀ ਸ਼ਾਨ ਨੇ। ਇਹ ਮਤਲਬ ਮੈਂ ਆਪਣੀ ਗੱਲ ਕਰਾਂ, ਮੇਰੀਆਂ ਬੇਟੀਆਂ, ਦੋ ਬੇਟੀਆਂ ਨੇ ਔਰ ਮੇਰੇ ਬੇਟੇ ਨਾਲੋਂ ਮੈਨੂੰ ਵੱਧ ਪਿਆਰ ਕਰਦੀਆਂ। ਮਤਲਬ ਮੈਨੂੰ ਖੁਸ਼ੀ ਆ ਕਿ ਮੈਂ ਅੱਜ ਇੱਕ ਬੇਟੀ ਨੂੰ ਆਪਣੇ ਹੱਥਾਂ 'ਚ ਫੜ ਕੇ ਪਿਆਰ ਦੇ ਰਿਹਾ। ਬੜੀ ਖੁਸ਼ੀ ਦੀ ਗੱਲ ਹੈ। ਬਿਲਕੁਲ ਜਾਰੀ ਰਹੂਗਾ। ਇਹ ਫਸਟ ਟਾਈਮ ਨਹੀਂ, ਵੈਸੇ ਤਾਂ ਅੱਗੇ ਵੀ ਕਰੀਦਾ ਤੇ ਆਪਣਾ ਚਲੋ ਇੱਥੇ ਹਸਪੀਟਲ 'ਚ ਆਪਾਂ ਪਹਿਲਾਂ ਕੀਤਾ। ਤੇ ਇਹ ਤਾਂ ਮੇਰਾ ਖਿਆਲ ਆ ਕਿ ਮੇਰੇ ਤੁਸੀਂ ਸਾਰੇ ਵੀਰ ਮੈਨੂੰ ਜਾਣਦੇ ਆ ਕਿ ਹਰ ਖੁਸ਼ੀ ਗਮੀ 'ਚ ਮੈਂ ਇਹਨਾਂ ਨਾਲ ਹਾਜ਼ਰ ਹਾਂ ਔਰ ਹਾਜ਼ਰ ਰਹੂੰਗਾ। ਲੋਹੜੀ ਵਾਸਤੇ ਬੱਚਿਆਂ ਲਈ ਜੋ ਆ ਵੈਸੇ ਲੋਹੜੀ ਤੇ ਹੁੰਦਾ ਹੀ ਆ, ਮੂੰਗਫਲੀ, ਰੇਵੜੀਆਂ, ਚਿੜਚਿੜੇ ਤੇ ਨਾਲ ਅਸੀਂ ਬੱਚਿਆਂ ਦਾ ਇੱਕ ਇੱਕ ਸੂਟ, ਜਿਹਦੇ ਵਿੱਚ ਤਿੰਨ ਪੀਸ ਨੇ, ਦੋ ਪਜਾਮੀਆਂ ਤੇ ਇੱਕ ਕੋਟੀ, ਉਹ ਅਸੀਂ ਮਤਲਬ ਛੋਟੇ ਜਿਹੜੇ ਬੱਚੇ ਉਹਨਾਂ ਵਾਸਤੇ ਲੈ ਕੇ ਆਏ ਹਾਂ।
ਮੈਨੂੰ ਅੱਜ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਅਸੀਂ ਅੱਜ ਲੋਹੜੀ ਦੇ ਟਾਈਮ ਤੇ ਬੱਚੀਆਂ ਨੂੰ ਲੋਹੜੀ ਦਾ ਤਿਉਹਾਰ ਜਿਹੜਾ ਵਾ ਮਨਾਉਣ ਲਈ ਬਹੁਤ ਖੁਸ਼ੀ ਨਾਲ ਇਹ ਲੋਹੜੀ ਦਾ ਤਿਉਹਾਰ ਮਨਾ ਰਹੇ ਆ ਬੇਟੀਆਂ ਦਾ।
ਕੋਈ ਮੈਸੇਜ ਦੇਣਾ ਚਾਹੂੰਗਾ ਕਿ ਬਾਕੀ ਵੀ NRI ਨੂੰ?
ਹਾਂਜੀ, ਮੈਂ ਤੇ ਇਹ ਚਾਹੁੰਦੀ ਆ ਕਿ ਸਾਰੇ NRI ਵੀਰ ਆਪਣੇ ਜੋ ਵੀ ਆ ਸਮਾਜ ਦੇ ਵਿੱਚ ਬੱਚੀਆਂ ਨੂੰ ਵੱਧ ਤੋਂ ਵੱਧ ਜਿਹੜਾ ਵਾ ਉਹ ਉਹਨਾਂ ਦੀਆਂ ਮਤਲਬ ਉਹਨਾਂ ਨੂੰ ਪੜ੍ਹਾਉਣ ਤੇ ਬੱਚੀਆਂ ਜਾਂ ਆਪਣੇ ਪੈਰਾਂ ਤੇ ਖੜੀਆਂ ਹੋਣ।